ਸੀਟ ਪਾਰਟੀ ਹਾਈ ਕਮਾਂਡ ਨੇ ਕੀਤੀ ਆ, ਮੈਂ ਸਿਰ ਮੱਥੇ ਪ੍ਰਵਾਨ ਕੀਤਾ।
ਚਲੋ ਜੋ ਵੀ ਆ, ਪਹਿਲਾਂ ਵੀ ਪਾਰਟੀ ਹਾਈ ਕਮਾਂਡ ਨੇ ਕਿਹਾ ਹੋਊਗਾ ਤੇ ਕੱਲ੍ਹ ਨੂੰ ਭਾਈ ਪਾਰਟੀ ਹਾਈ ਕਮਾਂਡ ਕਹੂ ਵੀ ਤੁਸੀਂ ਸਿੱਖੀ ਵਾਲੀ ਸੋਚ ਨਹੀਂ ਉੱਥੇ ਕਰਨੀ, ਤੁਸੀਂ ਕੌਮ ਪੰਜਾਬ ਸਿੱਖਾਂ ਦੇ ਹਿੱਤਾਂ ਦੀ ਗੱਲ ਨਹੀਂ ਕਰਨੀ, ਫਿਰ ਪਾਰਟੀ ਦਾ ਹੁਕਮ ਮੰਨੂ ਨਾ। ਜੇ ਹੁਣ ਪਾਰਟੀ ਦਾ ਹੁਕਮ ਮੰਨ ਕੇ ਗਿਆ, ਕਿਸੇ ਦਾ ਤੇ ਉਹ ਗੁਲਾਮ ਆ ਨਾ। ਇੱਧਰ ਆਜ਼ਾਦ ਸੋਚ ਆ ਸਿਮਰਨਜੀਤ ਸਿੰਘ ਮਾਨ, ਉਹਨੂੰ ਇਹ ਤਾਂ ਨਹੀਂ ਫਿਕਰ ਹੈਗਾ ਵੀ ਕਿਸੇ ਨੇ ਕਹਿ ਦੇਣਾ ਵੀ ਨਹੀਂ ਤੂੰ ਆਹ ਗੱਲ ਨਹੀਂ ਕਰਨੀ। ਇਸੇ ਕਰਕੇ ਚਲੋ ਇਹ ਗੱਲ ਵੀ ਲੈ ਲਈਏ ਸੁਖਪਾਲ ਸਿੰਘ ਖਹਿਰਾ ਦੀ ਕਿ ਮੈਂ ਪਾਰਟੀ ਦੇ ਹੁਕਮ ਨਾਲ ਆਇਆ ਇੱਥੇ, ਤੇ ਪਾਰਟੀ ਦੇ ਹੁਕਮ ਦੇ ਬਾਅਦ ਚ ਹੋਰ ਵੀ ਬੜੇ ਹੋਣੇ ਨੇ ਵੀ ਤੁਸੀਂ ਸਿੱਖੀ ਦੀ ਗੱਲ ਨਹੀਂ ਕਰਨੀ, ਤੁਸੀਂ ਗਰਮ ਗੱਲ ਨਹੀਂ ਕਰਨੀ, ਫਿਰ ਇਹ ਕਿਸ ਤਰ੍ਹਾਂ ਕਰ ਲੈਣਗੇ?
ਹੋ ਸਕਦੀਆਂ ਬਾਅਦ ਚ ਗੱਲਾਂ?
ਕਿਉਂ ਨਹੀਂ ਹੋਣਗੀਆਂ? ਜਦੋਂ ਪਾਰਟੀ ਦਾ ਹੁਕਮ ਹੈ, ਉਸ ਪਾਰਟੀ ਦੀ ਸੋਚ ਤੁਹਾਡੇ ਸਾਹਮਣੇ ਆ ਵੀ ਉਹ ਲੋਕ ਪਾਰਟੀ ਦੀ ਸੋਚ ਦੀ ਜਿਹੜੀ ਗੱਲ ਆ, ਕਾਂਗਰਸ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਨੇ ਅੱਜ ਤੱਕ ਇੱਕ ਵਾਰੀ ਦੋ ਤਿੰਨ ਵਾਰੀ ਦਰਬਾਰ ਸਾਹਿਬ ਹੋ ਗਿਆ, ਡਰਾਮਾ ਕਰ ਗਿਆ ਭਾਂਡੇ ਮਾਂਜਣ ਦਾ, ਸੇਵਾ ਕਰਨ ਦਾ ਰਾਹੁਲ ਗਾਂਧੀ, ਇੱਕ ਵਾਰੀ ਉਹਨਾਂ ਦੇ ਮੂੰਹੋਂ ਨਿਕਲਿਆ ਹੋਵੇ ਉਹਦੇ ਚੋਂ ਕਿ ਮੇਰੇ ਪਤੀ ਨੇ ਜੋ ਕੁਝ ਕੀਤਾ ਬਹੁਤ ਗਲਤ ਕੀਤਾ, ਜਾਂ ਮੇਰੀ ਦਾਦੀ ਨੇ ਤੇ ਪਤੀ ਨੇ, ਉਹ ਮੇਰੇ ਪਿਓ ਨੇ, ਸੌਰੀ, ਦਾਦੀ ਨੇ ਤੇ ਪਿਓ ਨੇ ਜਿਹੜਾ ਸਿੱਖਾਂ ਦਾ ਕਤਲੇਆਮ ਕੀਤਾ, ਹਾਂਜੀ, ਜਾਂ ਆਪਣਾ ਸੋਨੀਆ ਗਾਂਧੀ ਨੇ ਇਹ ਕਿਤੇ ਕਤਕੀ ਵੀ ਇਹ ਗਲਤੀ ਮੰਨੀ ਹੋਵੇ ਵੀ ਸਾਡੀ ਸੱਸ ਦੀ ਉਹ ਗਲਤੀ ਸੀ ਜਾਂ ਮੇਰੇ ਪਤੀ ਦੀ ਇਹ ਗਲਤੀ ਹੈ ਜੋ ਕੁਛ।
ਰਾਹੁਲ ਜੀ ਆਏ ਹੋਣਗੇ ਇੱਥੇ, 2-3 ਦਿਨ ਇੱਥੇ ਅੰਮ੍ਰਿਤਸਰ ਵੀ ਰਹੇ ਆ, ਤੇ ਧਿਆਨ ਤੇ ਅਕਾਲ ਤਖਤ ਸਾਹਿਬ ਤੇ ਪਿਆ ਹੋਊਗਾ ਤੇ ਯਾਦ ਤੇ ਵੀ ਆਇਆ ਹੋਊਗਾ ਨਾ ਕਿ ਸਾਡੇ ਪਰਿਵਾਰ ਨੇ ਢਾਇਆ ਸੀ ਤੇ ਅੱਜ ਗਲਤੀ ਮੰਨ ਲੈਣੀ ਚਾਹੀਦੀ।
ਯਾਦ ਆ ਕੇ ਵੀ ਮੂੰਹੋਂ ਇੱਕ ਵੀ ਲਫ਼ਜ਼ ਨਹੀਂ ਨਾ ਨਿਕਲਿਆ, ਤੇ ਇਸ ਤਰ੍ਹਾਂ ਦੀ ਸੋਚ ਵਾਲੇ ਸੁਖਪਾਲ ਸਿੰਘ ਖਹਿਰੇ ਨੂੰ ਕਿਵੇਂ ਇੱਥੇ ਅਕਾਲ ਤਖਤ ਸਾਹਿਬ ਦੀ ਉੱਥੇ ਗੱਲ ਕਰਨ ਦੇਣਗੇ ਪਾਰਲੀਮੈਂਟ 'ਚ? ਕਿਵੇਂ ਉਹਨੂੰ ਪੰਜਾਬ ਦੀ ਪਾਣੀ, ਜਿਹੜੇ ਪੰਜਾਬ ਦੇ ਪਾਣੀ ਕਾਂਗਰਸ ਨੇ ਖੋਹੇ ਆ, ਰਾਜਧਾਨੀ ਕਾਂਗਰਸ ਨੇ ਖੋਹੀ, ਉਹਨਾਂ ਨੇ ਖੋਹੀਆਂ ਸੀ ਨਾ, ਉਹ ਕਿਵੇਂ ਅੱਜ ਇਹਨੂੰ ਗੱਲ ਕਰਨ ਦੇਣਗੇ ਵੀ ਤੂੰ ਗੱਲ ਆਵਾਜ਼ ਉਠਾ ਵੀ ਚੰਡੀਗੜ੍ਹ ਵਾਪਸ ਆਉਣਾ ਚਾਹੀਦਾ, ਪਾਣੀ ਵਾਪਸ ਆਉਣੇ ਚਾਹੀਦੇ ਆ? ਨਹੀਂ ਉਠਾਊਗਾ, ਨਹੀਂ ਉਠਾਉਣ ਦੇਣਗੇ।
ਅੱਛਾ, ਹੁਣ ਆਪਾਂ ਥੋੜ੍ਹੀ ਜਿਹੀ ਬਠਿੰਡੇ ਦੀ ਗੱਲ ਕਰੀਏ। ਬਠਿੰਡੇ ਤੋਂ ਆਜ਼ਾਦ ਉਮੀਦਵਾਰ ਲੱਖਾ ਸਿਧਾਣਾ, ਉੱਥੇ ਕੀ ਲੱਗਦਾ, ਹਵਾ ਕਿਵੇਂ ਦੀ ਆ, ਹਵਾ ਬਠਿੰਡੇ ਸ਼ਹਿਰ ਦੀ ਕਿਵੇਂ?
ਵੇਖੋ, ਉਹਨੇ ਬਹੁਤ ਜ਼ਿਆਦਾ ਪੰਜਾਬੀ ਦੀ, ਪੰਜਾਬੀਅਤ ਦੀ ਔਰ ਜਿੱਥੇ ਵੀ ਕਿਸੇ ਨਾਲ ਵਧੀਕੀ ਹੋਈ ਆ ਉਹ ਡਟ ਕੇ ਖਲੋਂਦਾ ਰਿਹਾ, ਉਹਨੇ ਗੱਲ ਕੀਤੀ ਆ, ਮਤਲਬ ਹੁਣ ਤੱਕ ਉਹ ਪੰਜਾਬ ਦੀ ਹੀ ਲੜਾਈ ਲੜਦਾ ਆਇਆ ਤੇ ਵੋਟਰ ਅੱਜ ਕੱਲ੍ਹ ਬਹੁਤ ਸੂਝਵਾਨ ਤੇ ਸਮਝਦਾਰ ਹੋ ਗਿਆ ਔਰ ਲੱਖੇ ਦੀ ਜਿੱਤ ਵੀ ਯਕੀਨੀ ਆ ਔਰ ਲੱਖਾ ਜਿੱਤੇਗਾ ਉੱਥੋਂ। ਜਿੰਨੇ ਮਰਜ਼ੀ ਇਹ ਪਾਪੜ ਵੇਲ ਲੈਣ ਜਾਂ ਮੈਨੇਜ ਕਰ ਲੈਣ, ਪੈਸੇ ਵੰਡ ਲੈਣ, ਕਰ ਲੈਣ, ਅੱਗੇ ਵੀ ਵੰਡਦੇ ਸੀ, ਉੱਥੋਂ ਲੱਖਾ ਸਿਧਾਣਾ ਹੀ ਜਿੱਤੇਗਾ।
ਜੀਤ ਮਹਿੰਦਰ ਸਿੱਧੂ ਉੱਥੋਂ ਕਾਂਗਰਸ ਤੋਂ ਆ ਤੇ ਉਹ ਸਰੇਆਮ ਕਹਿ ਚੁੱਕੇ ਕਿ ਮੀਡੀਆ ਅਦਾਰੇ ਨੂੰ, ਉਹ ਕਹਿੰਦੇ ਕਿ ਲੱਖਾ ਤੇ ਫਿਰੌਤੀਆਂ ਲੈਂਦਾ ਹੁੰਦਾ ਸੀ ਤੇ ਫਿਰੌਤੀਆਂ ਹੁਣ ਵੀ ਲੈਂਦਾ।
ਚਲੋ ਕਿਸੇ ਦੇ ਕਹਿਣ ਨਾਲ ਕੀ ਹੋ ਜਾਣਾ, ਕਹੀ ਜਾਣ। ਜੀਤ ਮਹਿੰਦਰ ਨੂੰ ਵੀ, ਉਹ ਵੀ ਸੈਟਿੰਗ ਨਾਲ ਹੀ ਆਇਆ, ਅਕਾਲੀ ਦਲ 'ਚ ਵੀ ਆਇਆ ਸੀ ਇੱਧਰ ਤੇ ਅੰਡਰਸਟੈਂਡਿੰਗ ਨਾਲ ਹੀ ਖਿਲਾਰਿਆ ਗਿਆ ਆ ਵੀ ਵੀਕ ਕੈਂਡੀਡੇਟ ਖਿਲਾਰੋ ਜਿਹਦੇ ਨਾਲ ਹਰਸਿਮਰਤ ਕੌਰ ਬਾਦਲ ਨੂੰ ਫਾਇਦਾ ਪਹੁੰਚੇ। ਮੈਂ ਗੱਲ ਜਿਹੜੀ ਕਰਨ ਡਿਆ ਵੀ ਉਸ ਤਰ੍ਹਾਂ ਦੀ ਸੋਚ ਉੱਪਰ ਜਾਣ ਤੋਂ ਹਰ ਤਰ੍ਹਾਂ ਹੀਲਾ ਵਸੀਲਾ ਹਕੂਮਤ ਨੇ ਵਰਤਣਾ ਹੈ।
ਖੁੱਡੀਆਂ ਸਾਹਿਬ ਨੂੰ ਕਿਵੇਂ ਵੇਖਦੇ ਹੋ ਉੱਥੇ? ਖੁੱਡੀਆਂ ਸਾਹਿਬ ਇੱਕ ਵੱਡਾ ਚਿਹਰਾ ਵੀ ਆ ਅਕਾਲੀ ਦਲ ਚ, ਉੱਧਰ ਪਾਸੇ ਗਏ।
ਮੈਂ ਉਹਨਾਂ ਇਹ ਬਠਿੰਡੇ ਤੋਂ ਨੇ, ਮੇਰੇ ਧਿਆਨ 'ਚ ਨਹੀਂ ਗਾ। ਚਲੋ ਜਿਵੇਂ ਵੀ ਆ, ਕੋਈ ਵੱਡਾ ਚਿਹਰਾ ਆ, ਕੋਈ ਛੋਟਾ ਚਿਹਰਾ ਆ, ਮੈਰਿਟ ਬਣਨੀ ਆ ਵੀ ਕੌਣ ਸਿੱਖੀ ਤੇ ਕੌਮ ਤੇ ਪੰਥ ਦੀ ਜ਼ਿਆਦੀ ਗੱਲ ਕਰਦਾ, ਅੱਜ ਵੋਟਰ ਉਹਨੂੰ ਚੁਣੂਗਾ।